ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ ਸੰਵਾਦ ਬਹੁ-ਚੋਣ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ ਅੱਜ ਦੇ ਪ੍ਰਸ਼ਨ ਕਿਹੜੇ ਹਨ। ਸੰਰਚਨਾਤਮਕ ਭਾਸ਼ਾ ਵਿਗਿਆਨ ਦਾ ਆਧਾਰ ਕੀ ਹੈ? ਸੰਰਚਨਾਤਮਕ ਭਾਸ਼ਾ ਆਧਾਰ ਦਾ ਵਿਗਿਆਨ ਦਾ ਆਧਾਰ ਭਾਸ਼ਾਈ ਸੰਰਚਨਾ ਹੈ। ਸੰਰਚਨਾਤਮਕ ਭਾਸ਼ਾ ਵਿਗਿਆਨ ਦਾ ਆਧਾਰ ਕੀ ਹੈ? ਭਾਸ਼ਾਈ ਸੰਰਚਨਾ। ਦੂਜਾ ਪ੍ਰਸ਼ਨ ਕਿਹੜਾ ਸੀ? ਯੋਗਤਾ ਤੇ ਨਿਰਭਉ ਦਾ ਸੰਕਲਪ ਕਿਸ ਦਾ ਹੈ? ਚਾਮਸਕੀ ਦਾ। ਯੋਗਤਾ ਤੇ ਨਿਰਭਉ ਦਾ ਸੰਕਲਪ ਚਾਮਸਕੀ ਦਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਵਿਗਿਆਨ ਕੀ ਹੈ? ਭਾਸ਼ਾ ਦਾ ਬਹੁਪੱਖੀ ਅਧਿਐਨ। ਭਾਸ਼ਾ ਦਾ ਬਹੁਪੱਖੀ ਅਧਿਐਨ ਕੀ ਹੈ? ਭਾਸ਼ਾ ਵਿਗਿਆਨ। ਚੌਥਾ ਪ੍ਰਸ਼ਨ ਕਿਹੜਾ ਸੀ? ਬੰਦ ਸ਼੍ਰੇਣੀ ਦੇ ਸ਼ਬਦ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ ਜਿਨ੍ਹਾਂ ਵਿੱਚ ਸ਼ਬਦਾਂ ਦੀ ਗਿਣਤੀ ਸੀਮਿਤ ਹੁੰਦੀ? ਬੰਦ ਸ਼੍ਰੇਣੀ ਦੇ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਨ ਬੰਦ ਸ਼੍ਰੇਣੀ ਦੇ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਵਿੱਚ ਬਈ ਸ਼ਬਦਾਂ ਦੀ ਗਿਣਤੀ ਕੀ ਬਈ ਸੀਮਿਤ ਹੁੰਦੀ ਹੈ। ਬੰਦ ਸ਼੍ਰੇਣੀ ਵਿੱਚ ਸ਼ਬਦਾਂ ਦੀ ਗਿਣਤੀ ਕੀ ਸੀਮਿਤ ਹੁੰਦੀ ਹੈ। ਪੰਜਵਾਂ ਪ੍ਰਸ਼ਨ ਕਿਹੜਾ ਸੀ? Punjabi ਭਾਸ਼ਾ ਵਿੱਚ ਸਵਰ ਧੁਨੀਆਂ ਦੀ ਗਿਣਤੀ ਹੈ ਦਸ। Punjabi ਵਿੱਚ ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੈ? ਦਸ। ਛੇਵਾਂ ਪ੍ਰਸ਼ਨ ਕਿਹੜਾ ਸੀ? ਧੇਰੋਲ ਭਾਸ਼ਾ ਦਾ ਕਿਹੜਾ ਰੂਪ ਹੈ? ਵਿਅਕਤੀਗਤ। ਧੇਰੋਲ ਭਾਸ਼ਾ ਦਾ ਵਿਅਕਤੀਗਤ ਰੂਪ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਵਾਕ ਵਰਤੋਂ ਵਿੱਚ ਨਾਉ ਸ਼ਬਦਾਂ ਦੇ ਰੂਪ ਵਟਣ ਦੇ ਕਾਰਨ ਹਨ। ਵਾਕ ਵਰਤੋਂ ਵਿੱਚ ਨਾਉ ਸ਼ਬਦਾਂ ਦੇ ਰੂਪ ਵਟਣ ਦੇ ਕਾਰਨ ਹਨ ਵਚਨ ਤੇ ਕਾਰਕ। ਅੱਠਵਾਂ ਪ੍ਰਸ਼ਨ ਕਿਹੜਾ ਸੀ? Punjabi ਵਿੱਚ ਸੰਯੁਕਤ ਕਿਰਿਆਵਾਂ ਦੀ ਵਰਤੋਂ ਬਹੁਤ ਹੁੰਦੀ ਹੈ। Punjabi ਵਿੱਚ ਕਿਹੜੀ ਕਿਰਿਆਵਾਂ ਦੀ ਸੰਯੁਕਤ ਕਿਰਿਆਵਾਂ ਦੀ ਵਰਤੋਂ ਕੀ ਹੁੰਦੀ ਹੈ? ਬਹੁਤ ਹੁੰਦੀ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਅਪਭ੍ਰੰਸ਼ ਭਾਸ਼ਾ ਕਿਹੜੀ ਹਨ? ਆਧੁਨਿਕ ਭਾਸ਼ਾਵਾਂ ਤੇ ਪ੍ਰਾਕ੍ਰਿਤਿਕ ਭਾਸ਼ਾਵਾਂ ਵਿੱਚ ਅਪਭ੍ਰੰਸ਼ ਭਾਸ਼ਾਵਾਂ ਕਿਹੜੀ ਹਨ? ਆਧੁਨਿਕ ਭਾਸ਼ਾਵਾਂ ਤੇ ਪ੍ਰਾਕ੍ਰਿਤਿਕ ਪ੍ਰਾਕ੍ਰਿਤਾਂ ਵਿੱਚ ਆਧੁਨਿਕ ਭਾਸ਼ਾਵਾਂ ਤੇ ਪ੍ਰਾਕ੍ਰਿਤਾਂ ਵਿੱਚ। ਦਸਵਾਂ ਪ੍ਰਸ਼ਨ ਕਿਹੜਾ ਸੀ? ਭਾਸ਼ਾ ਵਿਗਿਆਨ ਵਿੱਚ ਸੰਸਾਰ ਮਾਡਲ ਦਾ ਸੰਸਥਾਪਕ ਹੈ। ਭਾਸ਼ਾ ਵਿਗਿਆਨ ਵਿੱਚ ਸੰਸਾਰ ਮਾਡਲ ਦਾ ਸੰਸਥਾਪਕ ਹੈ ਰੋਮਨ ਜੈਕਬਸਨ। ਭਾਸ਼ਾ ਵਿਗਿਆਨ ਵਿੱਚ ਸੰਚਾਰ ਭਾਸ਼ਾ ਦਾ ਸੰਸਥਾਪਕ ਰੋਮਨ ਜੈਕਬਸਨ ਹੈ। ਤੇ ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ? ਚਿੰਨ੍ਹ ਦੀ ਪ੍ਰਕਿਰਤੀ ਹੈ ਆਪ ਹੁਦਰੀ। ਚਿੰਨ੍ਹ ਦੀ ਪ੍ਰਕਿਰਤੀ ਕਿਹੜੀ ਹੈ? ਆਪ ਹੁਦਰੀ। ਨੌ ਬਾਰ੍ਹਵਾਂ ਪ੍ਰਸ਼ਨ ਕਿਹੜਾ ਸੀ? ਐਲੋਫੋਨ ਕੀ ਹੈ? ਇਕੱਲੀ। ਐਲੋਫੋਨ ਕੀ ਹੈ? ਇਕੱਲੀ। ਤੇਰ੍ਹਵਾਂ ਪ੍ਰਸ਼ਨ ਕਿਹੜਾ ਸੀ? ਸੰਸਾਰ ਵਿੱਚ ਸਭ ਤੋਂ ਪਹਿਲਾਂ ਪੈਦਾ ਹੋਈ ਚਿੱਤਰਲਿਪੀ। ਸੰਸਾਰ ਵਿੱਚ ਸਭ ਤੋਂ ਪਹਿਲਾਂ ਕੀ ਪੈਦਾ ਹੋਈ ਸੀ? ਚਿੱਤਰਲਿਪੀ। ਤੇ ਚੌਦ੍ਹਵਾਂ ਪ੍ਰਸ਼ਨ ਕਿਹੜਾ ਸੀ? ਪੈਰਾਡਾਈਮਿਸ ਪੈਰਾਡਾਈਮ ਭਾਸ਼ਾ ਸੰਬੰਧਿਤ ਹੈ ਸਮਾਨਤਾ ਦੇ ਪੱਧਰ ਨਾਲ। ਪੈਰਾਡਾਈਮ ਪੈਰਾਡਾਈਮ ਭਾਸ਼ਾ ਸੰਬੰਧਿਤ ਹੈ ਸਮਾਨਤਾ ਦੇ ਪੱਧਰ ਨਾਲ।
ਵਿਦਿਆਰਥੀਓ, ਅੱਜ ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।